ਰਾਣੀ ਰਸ ਕੁੰਬਲਾ ਨੇ ਰਾਜੇ ਨਰ ਸੁਲਤਾਨ ਨੂੰ ਜਾਦੂ ਦੀਆਂ ਪੁੜੀਆਂ ਦੇ ਦਿੱਤੀਆਂ, ਕਹਿੰਦੀ ਪੂਤਲਿਆਂ ਦੇ ਉੱਤੇ ਝਾੜੀ ਚੱਲੋ, ਖਤਮ ਹੁੰਦੇ ਜਾਣਗੇ। ਆਪ ਜੋਗਣ ਬਣ ਕੇ ਸ਼ਹਿਰ ਨੂੰ ਚੱਲੀ ਹੈ। ਆਓ ਅੱਗੇ ਸੁਣੀਏ। ਰਾਜਾ ਨਰ ਸੁਲਤਾਨ ਜੋ ਬੀਚ ਫੌਜ ਦੇ ਜਾਏ, ਭਸਮ ਕੀਏ ਕੁੱਲ ਪੂਤਲੇ ਪੁੜੀਆਂ ਸਿਰ ਵਿੱਚ ਪਾਏ। ਜੋਗਨ ਬਣ ਰਸ ਕੁੰਬਲਾਂ ਵੜੀ ਸ਼ਹਿਰ ਮੈਂ ਜਾਏ, ਫਿਰੇ ਵਜਾਉਂਦੀ ਬੀਨ ਕੋ ਸੁਣੋ ਸਭੀ ਚਿਤ ਲਾਏ। ਰਾਣੀ ਰਸ ਕੁੰਬਲਾਂ ਵਜਾਉਂਦੀ ਫਿਰੇ ਬੀਨ ਤਾਈਂ, ਜਗਦਾ ਚਿਰਾਗ ਨਾ ਕਿਸੇ ਦੇ ਘਰ ਪਾਉਂਦੀ ਐ। ਕਾਨੜਾ ਕਦਾਰਾ ਕਦੇ ਗਾਵੇ ਵਿੱਚ ਭੈਰਵੀ ਨੂੰ, ਕਦੇ ਸੁਰ ਸੋਹਣੀ ਦਾ ਖਿਆਲ ਸੇ ਲਗਾਉਂਦੀ ਐ। ਫਿਰਦੀ ਚੁਫੇਰੇ ਮਹਿਲਾਂ ਹੇਠ ਆਈ ਰਾਵਣ ਦੇ, ਜਗਦਾ ਚਿਰਾਗ ਦੇਖ ਖੁਸ਼ੀਆਂ ਮਨਾਉਂਦੀ ਐ। ਧਰ ਕੇ ਪਹਾੜੀ ਸੁਰ ਬੀਨ ਮੇ ਕਿਸ਼ੋਰ ਚੰਦਾ, ਉੱਪਰ ਮਹਿਲ ਕੇ ਆਵਾਜ਼ ਨੂੰ ਪਹੁੰਚਾਉਂਦੀ ਐ। ਜਿਸ ਵੇਲੇ ਕੰਨ ਮੇ ਆਵਾਜ਼ ਆਈ ਰਾਵਣ ਦੇ, ਦੇਖਦੀ ਤੁਰਤ ਆਣ ਬੈਠੀ ਵਿੱਚ ਬਾਰੀ ਐ। ਸੁਣ ਕੇ ਤੇ ਬੀਨ ਕਹਿੰਦੀ ਹੈ ਤੋ ਕਾਰੀਗਰ ਕੋਈ, ਦੇਵਣੇ ਅਨਾਮ ਕੋ ਦਲੀਲ ਮਨ ਧਾਰੀ ਐ। ਜੋਗੀਆਂ ਦਾ ਭੇਸ ਜਾਣ ਕਰਨੀ ਆਦੇਸ ਤਾਈਂ, ਸੁਣ ਕੇ ਪਹਾੜੀ ਬੇਗ ਭੁੱਲ ਗਈ ਵਿਚਾਰੀ ਐ। ਹੈ ਵੀ ਹੁਸ਼ਿਆਰ ਦਿਲੋਂ ਆਖਦੀ ਕਿਸ਼ੋਰ ਚੰਦਾ, ਉਸੀ ਵੇਲੇ ਰਾਵਣ ਆਵਾਜ਼ ਇੱਕ ਮਾਰੀ ਐ। ਸੁਣ ਰਾਣੀ ਰਸ ਕੁੰਬਲਾਂ ਮੁਖ ਸੇ ਕਹੇ ਨਿਸ਼ੰਗ, ਹੋ ਗਈ ਹੈ ਖੁਸ਼ ਦੇਖ ਕੇ ਜਾਦੂ ਦੇ ਸਭ ਢੰਗ। ਰਾਣੀ ਜੋ ਰਸ ਕੁੰਬਲਾਂ ਮੁਖ ਸੇ ਕਹੇ ਉਚਾਰ, ਕਿਸ ਪਰ ਕਰਨੇ ਤੂੰ ਲੱਗੀ ਇਹ ਜਾਦੂ ਦੀ ਕਾਰ। ਬੈਠ ਗਈ ਹੈ ਰਾਣੀ ਝੋਲੀ ਨੂੰ ਉਤਾਰ ਕੇ, ਰਾਵਣ ਨੂੰ ਫੇਰ ਆਖਦੀ ਉਚਾਰ ਕੇ, ਜਾਦੂ ਕਿਸ ਉੱਤੇ ਲੱਗੀ ਤੂੰ ਚਲਾਵਣੇ, ਸੱਚ ਮੈਨੂੰ ਗੱਲਾਂ ਦੱਸ ਦੇ ਤੂੰ ਰਾਵਣੇ। ਕੌਣ ਗੁਰੂ ਪੀਰ ਕਿਹੜੇ ਦੇਸ ਵਸਦਾ, ਜਿਹੜਾ ਤੈਨੂੰ ਜਾਦੂ ਦਾ ਇਲਮ ਦੱਸਦਾ। ਚਾਹੀਦੇ ਗਰੀਬ ਨਾ ਕਦੇ ਸਤਾਵਣੇ, ਸੱਚ ਮੈਨੂੰ ਗੱਲਾਂ ਦੱਸ ਦੇ ਤੂੰ ਰਾਵਣੇ। ਹੈ ਤੂੰ ਕਾਰੀਗਰ ਇਸ ਮੇ ਨਾ ਸ਼ੱਕ ਜੀ, ਗੋਰਖ ਪ੍ਰਕਾਸ਼ ਇਹ ਬਤਾਵੇ ਪੱਕ ਜੀ। ਸਾਨੂੰ ਐਸੇ ਮੰਤਰ ਕਹਾਂ ਸੇ ਆਵਣੇ, ਸੱਚ ਮੈਨੂੰ ਗੱਲਾਂ ਦੱਸ ਦੇ ਤੂੰ ਰਾਵਣੇ। ਥੋੜ੍ਹਾ ਜਿਹਾ ਕੱਚ ਤੇਰੇ ਵਿੱਚ ਰਹਿ ਗਿਆ, ਗੁਰੂ ਤੇਰਾ ਵਿੱਦਿਆ ਛਪਾ ਕੇ ਲੈ ਗਿਆ। ਕਿਸੇ ਨੇ ਕਿਸ਼ੋਰ ਵੋਹੀ ਨਾ ਸਿਖਾਵਣੇ, ਸੱਚ ਮੈਨੂੰ ਗੱਲਾਂ ਦੱਸ ਦੇ ਤੂੰ ਰਾਵਣੇ, ਸੱਚ ਮੈਨੂੰ ਗੱਲਾਂ ਦੱਸ ਦੇ ਤੂੰ ਰਾਵਣੇ। ਆਦਰ ਦੇ ਸੰਗ ਆਖਦੀ ਹੈ ਰਾਣੀ ਨੂੰ, ਹੱਥ ਜੋੜ ਰਾਵਣ ਉਚਾਰੇ ਬਾਣੀ ਨੂੰ। ਆਦਰ ਦੇ ਸੰਗ ਆਖਦੀ ਹੈ ਰਾਣੀ ਨੂੰ, ਹੱਥ ਜੋੜ ਰਾਵਣ ਉਚਾਰੇ ਬਾਣੀ ਨੂੰ। ਅੱਜ ਮੰਨ ਭੈਣੇ ਅਰਜ਼ਾਂ ਤੂੰ ਮੇਰੀਆਂ, ਦੇ ਜਾ ਕੋਈ ਮੰਤਰ ਗੁਲਾਮ ਤੇਰੀਆਂ। ਹੁੰਦਾ ਭਰਪੂਰ ਜੋਗੀਆਂ ਦਾ ਭੇਸ ਨੀ, ਦਿਨੇ ਰਾਤ ਮੇਰਾ ਭੇਸ ਨੂੰ ਆਦੇਸ ਨੀ। ਕਰ ਜਾ ਮਿਹਰ ਹੁਣ ਤੇਰੀ ਚੇਰੀਆਂ, ਦੇ ਜਾ ਕੋਈ ਮੰਤਰ ਗੁਲਾਮ ਤੇਰੀਆਂ। ਮੈਨੂੰ ਸ਼ੌਂਕ ਭਾਰਾ ਜਾਦੂ ਦੇ ਚਲਾਉਣ ਦਾ, ਘੜੀ ਪਲ ਬੈਠ ਦਿਲ ਪਰਚਾਉਣ ਦਾ। ਇਸ ਤੋਂ ਫਿਕਰ ਨੇ ਬੇਅੰਤ ਘੇਰੀਆਂ, ਦੇ ਜਾ ਕੋਈ ਮੰਤਰ ਗੁਲਾਮ ਤੇਰੀਆਂ। ਰਹਿੰਦੀ ਹੈ ਨਿਸ਼ਾਨੀ ਜੱਸ ਅਪਜੱਸ ਦੀ, ਇਸ ਗੱਲ ਤਾਈਂ ਰਾਜਨੀਤ ਦੱਸਦੀ। ਕਹਿੰਦੀਆਂ ਕਿਤਾਬਾਂ ਹੋਰ ਵੀ ਬਥੇਰੀਆਂ, ਦੇ ਜਾ ਕੋਈ ਮੰਤਰ ਗੁਲਾਮ ਤੇਰੀਆਂ। ਜੱਗ ਦੇ ਚਿਰਾਗ ਸੇ ਚਿਰਾਗ ਲਾ ਲਈਏ, ਫੇਰ ਕਿਹੜਾ ਉਹਦੀ ਰੋਸ਼ਨੀ ਹਟਾ ਦਈਏ। ਜੱਗ ਵਿੱਚ ਗੱਲਾਂ ਰਹਿੰਦੀਆਂ ਚੰਗੇਰੀਆਂ, ਦੇ ਜਾ ਕੋਈ ਮੰਤਰ ਗੁਲਾਮ ਤੇਰੀਆਂ। ਨਦੀ ਵਿੱਚੋਂ ਕੀੜੀ ਪੀ ਲਵੇ ਜੇ ਨੀਰ ਨੂੰ, ਘਟਣਾ ਕੀ ਹੁੰਦਾ ਸੋਚ ਲੈ ਅਖੀਰ ਨੂੰ। ਹੋਰ ਵੀ ਕਿਸ਼ੋਰ ਨੇ ਨਜ਼ੀਰਾਂ ਗੇਰੀਆਂ, ਦੇ ਜਾ ਕੋਈ ਮੰਤਰ ਗੁਲਾਮ ਤੇਰੀਆਂ। ਮੈਥੋਂ ਕੀ ਤੂੰ ਟੋਲਦੀ ਕਹਿੰਦੀ ਜੋਗਨ ਬੋਲ, ਮਿਡਲ ਪਾਸ ਤੈਨੇ ਕੀਆ ਸਭ ਕੁਝ ਤੇਰੇ ਕੋਲ। ਮੁਖ ਸੇ ਰਾਵਣ ਆਖਦੀ ਕਰ ਕਿਰਪਾ ਇੱਕ ਵਾਰ, ਸਿਰੋਂ ਛਲੋਟੀ ਲਾਹ ਕੇ ਚਰਨੀ ਦਿੱਤੀ ਡਾਰ। ਰਾਣੀ ਕਹਿੰਦੀ ਕਰ ਲੈ ਗੁਰਾਂ ਦਾ ਧਿਆਨ ਜੋ, ਅੱਖੀਆਂ ਨੂੰ ਮੁੰਦ ਕੇ ਬਚਨ ਮਾਨ ਜੋ। ਦੱਸੀ ਨਾ ਕਿਸੇ ਨੂੰ ਇਹ ਸੁਗੰਧ ਪਾਈ ਐ, ਮਾਰ ਜਾਦੂ ਮੈਂ ਨਾ ਰਾਵਣ ਬਣਾਈ ਐ। ਝੋਲੀ ਵਿੱਚ ਮੈਂ ਨਾ ਕਰਤੀ ਹੈ ਬੰਦ ਜੀ, ਗੁੱਸੇ ਵਿੱਚ ਰਾਣੀ ਚੱਬਦੀ ਹੈ ਦੰਦ ਜੀ। ਭੁੱਲਦੀ ਕਦੇ ਨਾ ਮੇਰੀ ਸਖਲਾਈ ਐ, ਮਾਰ ਜਾਦੂ ਮੈਂ ਨਾ ਰਾਵਣ ਬਣਾਈ ਐ।
ਰਾਵਣ ਦੇ ਪਾਸ ਜਿਹੜੀ ਪਟਿਆਰੀ ਹੈ, ਜਿਸ ਵਿੱਚ ਭਰੀ ਕਰਾਮਾਤ ਸਾਰੀ ਹੈ। ਪਹਿਲੇ ਰਸ ਕੁੰਬਲਾਂ ਨੇ ਉਹ ਉਠਾਈ ਹੈ, ਮਾਰ ਜਾਦੂ ਮੈਨਾ ਰਾਣੀ ਨੇ ਬਣਾਈ ਹੈ, ਮਾਰ ਜਾਦੂ ਮੈਨਾ ਰਾਵਣ ਬਣਾਈ ਹੈ।